ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਜ਼ਬਾਤੀ ਜ਼ਿੰਦਗੀ ਸਟੋਰੀ 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਨਵੀਂ ਕਹਾਣੀ ਗਿਟਮਿਟ ਦੇ ਨਾਲ, ਜੋ ਕਿ ਲਿਖਤ ਹੈ ਪ੍ਰਸਿੱਧ ਕਹਾਣੀਕਾਰ ਗੁਰਮਲਕੀਅਤ ਸਿੰਘ ਕਾਹਲੋਂ ਜੀ ਦੀ। ਉਮੀਦ ਕਰਦੀ ਹਾਂ ਤੁਹਾਨੂੰ ਇਹ ਬਹੁਤ ਪਸੰਦ ਆਵੇਗੀ। ਤੂੰ ਆਪਣੇ ਤੋਂ ਦੁੱਗਣੀ ਉਮਰ ਦੇ ਦਹਾਜੂ ਨਾਲ ਵਿਆਹ ਕਿਉਂ ਕਰਵਾਇਆ? ਇਹ ਸਵਾਲ ਉਸ ਨੂੰ ਮੈਂ ਕਈ ਵਾਰ ਕੀਤਾ ਸੀ, ਪਰ ਉਹ ਹਰ ਵਾਰ ਆਨੇ ਬਹਾਨੇ ਟਾਲ ਦਿੰਦੀ ਸੀ। ਕੁਝ ਸਾਲਾਂ ਬਾਅਦ ਜਦ ਉਸ ਨੂੰ ਯਕੀਨ ਹੋ ਗਿਆ ਕਿ ਮੈਂ ਹੋਰਾਂ ਦੇ ਭੇਦ ਆਪਣੇ ਮਨ 'ਚ ਸਮੋ ਸਕਦਾ, ਤਾਂ ਇੱਕ ਦਿਨ ਮੌਕਾ ਬਣਾ ਕੇ ਉਸਨੇ ਮੇਰੇ ਬਿਨਾਂ ਪੁੱਛੇ ਮਨ ਦਾ ਗੁਬਾਰ ਹੌਲਾ ਕਰਨਾ ਸ਼ੁਰੂ ਕਰਤਾ। ਮੇਰੇ ਡੈਡੀ ਬਲੈਤ ਰਹਿੰਦੇ ਸੀ ਉਦੋਂ। ਅਸੀਂ ਦੋਵੇਂ ਭੈਣ ਭਰਾ ਆਪਣੀ ਮਾਂ ਨਾਲ ਪਿੰਡ 'ਚ ਬਣਾਏ ਚੰਗੇ ਖਾਸੇ ਘਰ 'ਚ ਰਹਿੰਦੇ ਸੀ। ਘਰ ਵਿੱਚ ਖਾਣ ਪੀਣ ਖੁੱਲ੍ਹਾ ਸੀ। ਡੈਡੀ ਹਰ ਇੱਕ 2 ਮਹੀਨਿਆਂ ਬਾਅਦ ਪੈਸੇ ਭੇਜ ਦਿਆ ਕਰਦੇ ਸੀ। ਉਹਨਾਂ ਕਦੇ ਮੰਮੀ ਤੋਂ ਖਰਚੇ ਦਾ ਹਿਸਾਬ ਨਹੀਂ ਸੀ ਮੰਗਿਆ। ਮੈਂ ਬਚਪਨ ਤੋਂ ਹੀ ਹੁੰਦੜਹੇਲ ਤੇ ਹੱਡਾਂ ਪੈਰਾਂ ਤੋਂ ਮੋਗਲੀ ਸਾਂ। ਮੈਨੂੰ ਯਾਦ ਹੈ, 12ਵੀਂ 'ਚ ਸੀ ਮੈਂ ਉਦੋਂ। ਉਸ ਉਮਰੇ ਆਲੇ ਦੁਆਲੇ ਵਾਪਰਦੀਆਂ ਗੱਲਾਂ ਦਾ ਪਤਾ ਲੱਗਣ ਲੱਗ ਜਾਂਦਾ ਤੇ ਉਹਨਾਂ ਵਿੱਚ ਦਿਲਚਸਪੀ ਜਾਗਣ ਲੱਗ ਜਾਂਦੀ ਹੈ। ਮੈਂ ਨੋਟ ਕੀਤਾ ਕਿ ਤੋਤਾ ਚਾਚਾ ਜਾਣ ਬੁੱਝ ਕੇ ਸਾਡੀ ਗਲੀ 'ਚ ਗੇੜੇ ਮਾਰਦਾ ਰਹਿੰਦਾ। ਉਸ ਦਾ ਘਰ ਪਿੰਡ 'ਚ ਪਰਲੇ ਪਾਸੇ ਸੀ। ਪਿੰਡ ਦਾ ਹੋਣ ਕਰਕੇ ਅਸੀਂ ਉਸ ਨੂੰ ਚਾਚਾ ਕਹਿ ਕੇ ਸਤਿ ਸ੍ਰੀ ਅਕਾਲ ਕਹਿੰਦੇ ਹੁੰਦੇ ਸੀ। ਲੁਧਿਆਣੇ ਦੇ ਢੋਲੇਵਾਲ ਚੌਂਕ ਨੇੜੇ ਸਰਕਾਰੀ ਬੈਂਕ ਵਿੱਚ ਖਜ਼ਾਨਚੀ ਲੱਗਾ ਹੋਇਆ ਸੀ। ਜਵਾਨੀ ਵੇਲੇ ਅਕਸਰ ਹਰੇ ਰੰਗ ਦੀ ਪੱਗ ਬੰਨ੍ਹਦਾ ਹੋਣ ਕਰਕੇ ਉਹਦਾ ਨਾਂ ਤੋਤਾ ਪੱਕ ਗਿਆ ਸੀ। 9ਵੀਂ 10ਵੀਂ 'ਚ ਪੜ੍ਹਦਿਆਂ ਹਰਜੀਤ ਮੈਡਮ ਸਾਨੂੰ ਚਰਿੱਤਰ ਉਸਾਰੀ ਬਾਰੇ ਬੜਾ ਕੁਝ ਸਿਖਾਉਂਦੀ ਰਹੀ ਸੀ। ਮੇਰੇ ਮਨ ਉੱਤੇ ਉਸ ਦੀ ਹਰ ਗੱਲ ਦੀ ਡੂੰਘੀ ਛਾਪ ਪੈ ਗਈ ਸੀ। ਮੈਡਮ ਹਰ ਗੱਲ ਨੂੰ ਉਦਾਹਰਨਾਂ ਦੇ ਕੇ ਸਮਝਾਉਂਦੇ ਕਿ ਚਰਿੱਤਰ ਬਣਦਾ ਤਾਂ ਸਾਲਾਂ 'ਚ ਹੈ, ਪਰ ਮਲੀਆਮੇਟ ਮਿੰਟਾਂ 'ਚ ਹੋ ਜਾਂਦਾ। ਤੋਤਾ ਚਾਚਾ ਸਾਡੀ ਗਲੀ 'ਚੋਂ ਲੰਘਦਿਆਂ ਸਾਡੇ ਦਰਾਂ ਮੂਹਰੇ ਆ ਕੇ ਅੰਦਰ ਨੂੰ ਝਾਕਦਾ ਹੋਇਆ ਖੰਘ ਕੇ ਲੰਘਦਾ ਸੀ। ਮੈਨੂੰ ਲੋਕਾਂ ਦੀਆਂ ਅਜਿਹੀਆਂ ਹਰਕਤਾਂ ਤੋਂ ਬੜੀ ਚਿੜ ਹੁੰਦੀ ਸੀ। ਕੁਦਰਤੀ ਹੈ, ਉਹ ਵੀ ਬੁਰਾ ਲੱਗਣ ਲੱਗ ਪਿਆ। ਇੱਕ ਐਤਵਾਰ ਦੁਪਹਿਰ ਵਾਲੀ ਚਾਹ ਪੀ ਕੇ ਮੈਂ ਆਪਣੀ ਗੁਆਂਢਣ ਤਾਈ ਬੰਤੀ ਕੋਲ ਜਾ ਬੈਠੀ। ਉਹਦੇ ਬਰਾਂਡੇ 'ਚ ਬੈਠਿਆਂ ਮੈਂ ਦੇਖਿਆ ਚਾਚਾ ਲੰਘ ਕੇ ਗਿਆ। ਗਲੀ ਵੱਲ ਨੂੰ ਔਲੀ ਤਾਂ ਉਸ ਨੂੰ ਆਪਣੇ ਘਰ ਵੜਦਾ ਦੇਖ ਲਿਆ। ਵੇਖ ਤਾਈ ਨੇ ਵੀ ਲਿਆ ਸੀ। ਮੇਰੇ ਮੱਥੇ ਤੇ ਉਗੜੀ ਪਰੇਸ਼ਾਨੀ ਵੇਖ ਕੇ ਉਸਨੇ ਆਪੇ ਹੀ ਗੱਲ ਛੇੜ ਲਈ। ਕਹਿੰਦੀ, ਤੇਰੀ ਮਾਂ ਵੀ ਕੀ ਕਰੇ, ਪਿਓ ਤਾਂ ਤੇਰਾ ਦੂਜੇ ਤੀਜੇ ਸਾਲ ਗੇੜਾ ਮਾਰਦਾ। ਤਾਈ ਦੀ ਗੱਲ ਸੁਣ ਕੇ ਮੇਰਾ ਮੱਥਾ ਠਣਕਿਆ। ਮੈਡਮ ਹਰਜੀਤ ਵੱਲੋਂ ਕੋਈ ਗੱਲ ਸਮਝਾਉਂਦਿਆਂ ਦਿੱਤੀਆਂ ਮਿਸਾਲਾਂ ਵਾਲੇ ਪਾਤਰਾਂ ਦੀਆਂ ਹਰਕਤਾਂ ਦੇ ਦ੍ਰਿਸ਼ ਅੱਖਾਂ ਮੂਹਰੇ ਚੱਲਣ ਲੱਗੇ। ਤਾਈ ਨੂੰ ਵੀ ਮਸੀਂ ਮੌਕਾ ਲੱਗਾ ਸੀ ਮਨ ਫਰੋਲਣ ਦਾ। ਉਹ ਝੱਟ ਬੋਲ ਪਈ, ਹੁਣ ਐਵੇਂ ਅਗਾਂਹ ਨਾ ਗੱਲ ਕਰ ਦੇਈਂ ਕਿਸੇ ਨਾਲ ਕਿ ਤੇਰੀ ਮਾਂ ਤੇ ਤੋਤੇ 'ਚ ਗਿਟਮਿਟ ਆ। ਸਮਝਦੀ ਏ ਨਾ ਗਿਟਮਿਟ?
ਚਲਾਕੀਆਂ ਵਿੱਚ ਹੰਢੀ ਵਰਤੀ ਤਾਈ ਨੇ ਮੈਨੂੰ ਸਮਝਾ ਵੀ ਦਿੱਤਾ, ਨਾਲ ਦੀ ਨਾਲ ਉਸ ਦੀ ਜ਼ਿੰਮੇਵਾਰੀ ਵੀ ਮੇਰੇ ਸਿਰ ਪਾ ਦਿੱਤੀ। ਗਿਟਮਿਟ ਦੇ ਅਰਥ ਸਮਝਣ ਲਈ ਮੈਂ ਫਿਰ ਆਪਣੇ ਆਪ ਨੂੰ ਮੈਡਮ ਹਰਜੀਤ ਵਾਲੇ ਪੀਰੀਅਡ ਵਿੱਚ ਬੈਠੀ ਮਹਿਸੂਸ ਕਰਨ ਲੱਗੀ। ਤਾਈ ਦੇ ਸਵਾਲ ਦਾ ਉੱਤਰ ਮੈਂ ਉਸ ਨੂੰ ਹਾਂ 'ਚ ਸਿਰ ਹਿਲਾ ਕੇ ਦੇ ਦਿੱਤਾ। ਅਗਲੇ ਦਿਨ ਸਕੂਲ ਮਨ ਉਖੜਿਆ ਉਖੜਿਆ ਰਿਹਾ। ਤੋਤੇ ਚਾਚੇ ਤੇ ਮੰਮੀ ਦੀ ਗਿਟਮਿਟ ਬਾਰੇ ਹੀ ਸੋਚੀ ਜਾਵਾਂ। ਕੁਝ ਦਿਨ ਹੋਰ ਲੰਘੇ। ਉਦੋਂ ਤੱਕ ਮੈਂ ਡਬਲ ਬੈੱਡ ਤੇ ਮੰਮੀ ਨਾਲ ਸੌਂਦੀ ਹੁੰਦੀ ਸੀ। ਉਹ ਉਮਰ ਅੱਲ੍ਹੜਾਂ ਦੀ ਲੰਮੀ ਤੇ ਡੂੰਘੀ ਨੀਂਦ ਦੀ ਹੁੰਦੀ ਆ, ਪਰ ਗਿਟਮਿਟ ਦੀ ਪਰੇਸ਼ਾਨੀ ਦਾ ਪਰਛਾਵਾਂ ਮੇਰੀ ਨੀਂਦ ਤੇ ਵੀ ਪਿਆ ਹੋਇਆ ਸੀ। ਮਸੀਂ ਅੱਧੀ ਕੁ ਰਾਤ ਟੱਪੀ ਹੋਊ, ਮੇਰੀ ਜਾਗ ਖੁੱਲ੍ਹ ਗਈ। ਖੱਬੇ ਪਾਸੇ ਨੂੰ ਹੱਥ ਮਾਰਿਆ, ਮੰਮੀ ਬੈੱਡ ਉੱਤੇ ਨਹੀਂ ਸੀ। ਕਿੱਥੇ ਗਈ ਹੋਊ? ਗਿਟਮਿਟ ਵਾਲਾ ਭੂਤ ਮੇਰੇ ਸਾਹਮਣੇ ਖੜ੍ਹਾ ਡਰਾਉਣ ਲੱਗ ਪਿਆ। ਮੇਰੀ ਚੀਕ ਨਿਕਲਣ ਹੀ ਲੱਗੀ ਸੀ ਕਿ ਨਾਲ ਦੇ ਮੰਜੇ ਤੇ ਸੁੱਤੇ ਵੱਡੇ ਭਰਾ ਦਾ ਧਿਆਨ ਆ ਗਿਆ। ਮਤੇ ਕੋਲ ਪਿਆ ਜਾਗ ਨਾ ਜਾਵੇ, ਮੈਂ ਮੂੰਹ ਤੇ ਹੱਥ ਰੱਖ ਲਿਆ। ਕਮਰੇ ਦੇ ਦਰਵਾਜ਼ੇ ਵੱਲ ਨੂੰ ਔਲੀ, ਬਾਹਰੋਂ ਕੁੰਡਾ ਲੱਗਾ ਹੋਇਆ ਸੀ। ਹੌਲੀ ਜਿਹੀ ਖੜਕਾਇਆ, ਮਤੇ ਵੀਰ ਜਾਗ ਨਾ ਪਵੇ ਤੇ ਉਸ ਨੂੰ ਮਾਂ ਦੀ ਗਿਟਮਿਟ ਦਾ ਪਤਾ ਨਾ ਲੱਗ ਜਾਵੇ। ਮੇਰਾ ਸਾਹ ਹਰ ਪਲ ਤੇਜ਼ ਹੋਈ ਜਾ ਰਿਹਾ ਸੀ। ਨਾਲ ਦੀ ਨਾਲ ਇਹ ਡਰ ਵੀ ਸਤਾਵੇ ਕਿ ਮੰਮੀ ਨਾਲ ਕੋਈ ਅਣਹੋਣੀ ਨਾ ਵਾਪਰ ਗਈ ਹੋਵੇ। ਤੁਹਾਨੂੰ ਪਤਾ ਹੀ ਹੈ ਕਿ ਇਹੋ ਜਿਹੇ ਮੌਕਿਆਂ ਤੇ ਬਥੇਰੇ ਭੈੜੇ-ਭੈੜੇ ਵਿਚਾਰ ਆਉਣ ਲੱਗ ਪੈਂਦੇ ਨੇ। ਦੂਜੀ ਵਾਰ ਠੱਕ-ਠੱਕ ਕਰਨ ਹੀ ਲੱਗੀ ਸੀ ਕਿ ਬਾਹਰੋਂ ਕੁੰਡਾ ਖੁੱਲ੍ਹਣ ਦਾ ਖੜਕਾ ਸੁਣ ਗਿਆ। ਮੰਮੀ ਹੀ ਸੀ ਬਾਹਰ। ਅਸਲ ਵਿੱਚ ਪਹਿਲੀ ਵਾਰ ਵਾਲਾ ਖੜਕਾ ਸੁਣ ਕੇ ਉਸਨੇ ਮੌਕਾ ਸੰਭਾਲ ਲਿਆ ਸੀ। ਇੱਕਦਮ ਉਸ ਤੋਂ ਕੋਈ ਬਹਾਨਾ ਵੀ ਨਾ ਟੋਲਿਆ ਗਿਆ। ਅੰਦਰ ਲੰਘ ਕੇ ਕੁੰਡਾ ਲਾ ਕੇ ਮੈਨੂੰ ਆਪਣੇ ਨਾਲ ਪਾ ਲਿਆ। ਮਿਲੀ ਫੁਰਸਤ ਵਿੱਚ ਉਸਨੇ ਬਹਾਨਾ ਕੱਢ ਲਿਆ ਸੀ। ਕਹਿੰਦੀ, ਬਾਹਰ ਖੜਕਾ ਜਿਹਾ ਸੁਣਿਆ ਸੀ ਤਾਂ ਕਰਕੇ ਕੋਠੇ ਤੇ ਗਈ ਸੀ। ਮੈਂ ਪੁੱਛਣ ਹੀ ਲੱਗੀ ਸੀ ਕਿ ਕੁੰਡਾ ਲਾਉਣ ਦੀ ਕੀ ਲੋੜ ਪੈ ਗਈ, ਪਰ ਮੈਡਮ ਹਰਜੀਤ ਮੇਰੇ ਮੂਹਰੇ ਆਣ ਖੜ੍ਹੀ ਹੋ ਗਈ। ਰੰਗੇ ਹੱਥੀਂ ਫੜੇ ਚੋਰ ਨੂੰ ਸਵਾਲ ਨਹੀਂ ਕਰੀਦੇ। ਮੰਮੀ ਦੇ ਬਹਾਨੇ ਵਿੱਚੋਂ ਮੈਂ ਵੀ ਬਹਾਨਾ ਕੱਢ ਲਿਆ ਬਾਥਰੂਮ ਜਾਣ ਦਾ। ਬਾਥਰੂਮ ਕਾਹਦਾ? ਲੇਡੀਜ਼ ਪਿਸ਼ਾਬ ਘਰ ਕਹਿਣਾ ਜ਼ਿਆਦਾ ਠੀਕ ਲੱਗਦਾ। ਉੱਚੀਆਂ ਕੰਧਾਂ ਕਰਕੇ ਓਹਲਾ ਜਿਹਾ ਹੀ ਕੀਤਾ ਹੋਇਆ ਸੀ। ਮੈਂ ਤੇ ਮੰਮੀ ਜਾਂਦੀਆਂ ਸੀ ਉੱਥੇ। ਮੰਮੀ ਨੂੰ ਬਾਥਰੂਮ ਜਾਣ ਬਾਰੇ ਕਹਿ ਕੇ ਆਪ ਮੁਹਾਰੇ ਕਮਰਿਆਂ ਦੇ ਬਾਹਰ ਸੱਜੇ ਪਾਸੇ ਬਣੇ ਬਰਾਂਡੇ ਵੱਲ ਨੂੰ ਹੋ ਗਈ। ਉੱਥੇ ਅਸੀਂ ਫਾਲਤੂ ਮੰਜੇ ਖੜ੍ਹੇ ਕਰਦੇ ਸੀ। ਮੈਂ ਵੇਖਿਆ ਉੱਥੇ ਖੜ੍ਹੇ ਕੀਤਿਆਂ ਚੋਂ ਇੱਕ ਮੰਜਾ ਡਿਹਾ ਹੋਇਆ ਸੀ ਤੇ ਉੱਪਰ ਦਰੀ ਵਿਛੀ ਹੋਈ ਸੀ। ਖੜਕਾ ਕਾਹਦਾ ਹੋਇਆ ਸੀ, ਇਸ ਦੀ ਸਮਝ ਮੈਨੂੰ ਲੱਗ ਗਈ ਸੀ। ਜਿਵੇਂ ਕਹਿੰਦੇ ਚੋਰ ਦੇ ਪੈਰ ਨਹੀਂ ਹੁੰਦੇ। ਮੈਂ ਰਾਤ ਦੇ ਹਨੇਰੇ 'ਚ ਮੰਮੀ ਦੇ ਬਦਲਦੇ ਰੰਗ ਤਾਂ ਨਾ ਵੇਖ ਸਕੀ, ਪਰ ਉਸ ਦੇ ਕੰਬਦੇ ਬੋਲ ਤੇ ਥਿੜਕਦੀ ਆਵਾਜ਼ ਬੜਾ ਕੁਝ ਸਮਝਾ ਰਹੀ ਸੀ। ਬਿਨਾਂ ਕੁਝ ਪੁੱਛੇ ਦੱਸੇ ਮੈਂ ਵਾਪਸ ਆ ਕੇ ਬੈੱਡ ਤੇ ਪੈ ਗਈ।
ਸਾਡੇ ਦੋਹਾਂ 'ਚੋਂ ਫਿਰ ਨੀਂਦ ਕਿਹਨੂੰ ਆਉਣੀ ਸੀ? ਅਜੇ ਕਾਫੀ ਤੜਕਾ ਸੀ। ਮੰਮੀ ਉੱਠੇ ਤੇ ਸਵੇਰ ਵਾਲੇ ਕੰਮ ਕਰਨ ਲੱਗ ਗਏ। ਵਿਹੜੇ ਵਿੱਚ ਝਾੜੂ ਚੱਲਣ ਦੀ ਆਵਾਜ਼ ਅੰਦਰ ਆਉਂਦੀ ਮੇਰੇ ਕੰਨਾਂ ਵਿੱਚ ਪੈਣ ਲੱਗੀ। ਕੁਝ ਹੋਰ ਕੰਮ ਜਿਨ੍ਹਾਂ ਤੋਂ ਮੰਮੀ ਅਕਸਰ ਟਾਲਾ ਵੱਟ ਕੇ ਵੀਰੇ ਤੋਂ ਕਰਵਾਉਂਦੀ ਸੀ, ਉਹ ਵੀ ਉਸਨੇ ਆਪੇ ਕਰ ਲਏ। ਦਿਨ ਦਾ ਚਾਨਣ ਅਜੇ ਪਸਰਿਆ ਨਹੀਂ ਸੀ। ਮੰਮੀ ਲਾਚੀਆਂ ਵਾਲੀ ਚਾਹ ਬਣਾ ਕੇ ਮੰਜਿਆਂ ਤੇ ਲੈ ਆਏ। ਪਹਿਲਾਂ ਉਹ ਰਸੋਈ 'ਚ ਚਾਹ ਫੜਨ ਲਈ ਵਾਜਾਂ ਮਾਰਦੇ ਹੁੰਦੇ ਸੀ। ਆਏ ਗਏ ਲਈ ਲਿਆਂਦੇ ਬਿਸਕੁਟ ਟਰੇ 'ਚ ਰੱਖੇ ਹੋਏ ਸਨ। ਚਾਹ ਤੋਂ ਬਾਅਦ ਮਾਹੌਲ ਆਮ ਜਿਹਾ ਹੋਣ ਲੱਗਾ, ਪਰ ਮੇਰੇ ਮਨ 'ਚ ਅੱਧੀ ਰਾਤ ਵਾਲਾ ਦ੍ਰਿਸ਼ ਉੱਭਰੀ ਜਾ ਰਿਹਾ ਸੀ। ਅਣਮੰਨੇ ਮਨ ਨਾਲ ਮੈਂ ਕਾਲਜ ਜਾਣ ਲਈ ਤਿਆਰ ਹੋਈ। ਆਪਣੀ ਲੂਣਾ ਦੀ ਚਾਬੀ ਲੱਭ ਰਹੀ ਸੀ। ਮੰਮੀ ਨੇ ਆਵਾਜ਼ ਮਾਰੀ। ਮੰਮੀ ਦੇ ਹੱਥ ਪਰਸ ਵੇਖ ਕੇ ਮੈਂ ਹੈਰਾਨ। ਖਰਚਿਆਂ ਦਾ ਹਿਸਾਬ ਲੈ ਕੇ ਹੋਰ ਪੈਸੇ ਦੇਣ ਵਾਲੀ ਮੰਮੀ ਨੇ ਬਿਨਾਂ ਮੰਗੇ 100-100 ਦੇ ਖੜਕਦੇ 10 ਨੋਟ ਮੇਰੀ ਤਲੀ ਤੇ ਰੱਖ ਕੇ ਮੁੱਠੀ ਬੰਦ ਕਰਦਿਆਂ ਕਿਹਾ, ਜੋ ਜੀ ਕਰੇ ਲੈ ਲਵੀਂ। ਮੈਡਮ ਹਰਜੀਤ ਮੇਰੇ ਮੂਹਰੇ ਆ ਖੜੇ ਹੋਏ। ਉਹ ਕਲਾਸ ਵਿੱਚ ਸਮਝਾ ਰਹੇ ਸੀ, ਰੰਗੇ ਹੱਥੀਂ ਫੜੇ ਜਾਣ ਤੋਂ ਬਾਅਦ ਚੋਰ ਅਕਸਰ ਫੜਨ ਵਾਲੇ ਨੂੰ ਪਿਆਰ ਤੇ ਲਾਲਚ ਨਾਲ ਭਰਮਾਉਂਦੇ ਨੇ। ਕਿੰਨਾ ਸੱਚ ਸੀ ਮੈਡਮ ਦੀ ਗੱਲ ਵਿੱਚ। ਮੈਡਮ ਦੇ ਸਤਿਕਾਰ ਵਿੱਚ ਮੇਰਾ ਸਿਰ ਆਪਣੇ ਆਪ ਝੁਕ ਗਿਆ। ਮੈਂ ਕਾਲਜ ਚਲੇ ਤਾਂ ਗਈ, ਪਰ ਮਨ ਉਖੜਿਆ ਉਖੜਿਆ ਰਿਹਾ। ਰਾਤ ਵਾਲੀ ਗੱਲ ਤੇ ਹਰਜੀਤ ਮੈਡਮ ਦੀਆਂ ਗੱਲਾਂ ਚੇਤੇ ਆਈ ਜਾਣ। ਵਿੱਚ ਵਿਚਾਲੇ ਤਾਈ ਬੰਤੀ ਦੀ ਗਿਟਮਿਟ ਖੜਕਾ ਕਰ ਜਾਇਆ ਕਰੇ। ਹਫ਼ਤਾ ਕੁ ਲੰਘਿਆ ਹੋਊ। ਕਾਲਜੋਂ ਮੁੜੀ ਤਾਂ ਕਿਹੜਾ ਸੂਟ ਕਦੋਂ ਸਿਲਾਇਆ ਸੀ ਬਾਰੇ ਘੋਖ ਕਰਕੇ ਹੋਰ ਸੂਟ ਲੈ ਕੇ ਦੇਣ ਵਾਲੀ ਮੰਮੀ ਮੇਰੇ ਗਲ ਸੋਨੇ ਦੀ ਚੇਨ ਪਾ ਰਹੀ ਸੀ। ਬਾਹਰੋਂ ਆਏ ਵੀਰੇ ਨੇ ਚੇਨ ਵੇਖ ਕੇ ਲਾਡ ਜਿਹੇ ਨਾਲ ਪਟੋਕੀ ਮਾਰ ਕੇ ਪੁੱਛਿਆ ਸੀ, ਕਿੱਥੋਂ ਲਈ? ਮੇਰੇ ਮੂੰਹੋਂ ਆਪ ਮੁਹਾਰੇ ਮੰਮੀ ਦੀ ਰਿਸ਼ਵਤ ਨਿਕਲ ਗਿਆ ਸੀ। ਥੋੜੇ ਦਿਨ ਹੋਰ ਲੰਘੇ ਤਾਂ ਉਹ ਗੱਲ ਆਈ ਗਈ ਹੋਣ ਲੱਗ ਗਈ। ਗਾਹੇ ਬਗਾਹੇ ਮੰਮੀ ਤੋਤੇ ਚਾਚੇ ਦੀ ਸਿਫਤ 'ਚ ਕੁਝ ਨਾ ਕੁਝ ਕਹਿ ਦਿਆ ਕਰੇ। ਕੁਝ ਦਿਨ ਹੋਰ ਲੰਘੇ ਤਾਂ ਮੰਮੀ ਮੈਨੂੰ ਤੋਤੇ ਚਾਚੇ ਵਾਲੇ ਬੈਂਕ ਲੈ ਗਈ। ਉਹ ਤਾਂ ਜਿਵੇਂ ਪਹਿਲਾਂ ਹੀ ਉਡੀਕਦਾ ਸੀ। ਖਾਣਾ ਖਵਾਉਣ ਦੇ ਬਹਾਨੇ ਸਾਨੂੰ ਵੱਡੇ ਸਾਰੇ ਹੋਟਲ ਲੈ ਗਿਆ। ਮੈਂ ਪਹਿਲੀ ਵਾਰ ਪੈਰ ਪਾਇਆ ਸੀ ਕਿਸੇ ਹੋਟਲ 'ਚ। ਕੁਝ ਮਿੰਟ ਹਾਲ ਵਿੱਚ ਮੇਜ਼ ਤੇ ਬਿਠਾ ਕੇ ਚਾਚਾ ਕਹਿੰਦਾ, ਇੱਥੇ ਤਾਂ ਲੋਕ ਐਂ ਝਾਕਦੇ ਆ ਜਿਵੇਂ ਸੋਹਣੀਆਂ ਜਨਾਨੀਆਂ ਨਾ ਕਦੇ ਵੇਖੀਆਂ ਹੋਣ। ਆਓ ਉੱਪਰ ਚੱਲਦੇ ਆਂ ਪ੍ਰਾਈਵੇਟ ਕਮਰੇ ਵਿੱਚ। ਉਸਨੇ ਰਿਸੈਪਸ਼ਨ ਤੇ ਜਾ ਕੇ ਕੋਈ ਗੱਲਬਾਤ ਕੀਤੀ ਤੇ ਚਾਬੀ ਲੈ ਕੇ ਆ ਗਿਆ। ਸਾਨੂੰ ਉੱਪਰਲੀ ਮੰਜ਼ਲ ਤੇ ਕਮਰੇ ਵਿੱਚ ਜਾ ਬਿਠਾਇਆ। ਪਹਿਲਾਂ ਚਾਹ ਤੇ ਕੁਝ ਦੇਰ ਬਾਅਦ ਖਾਣਾ ਆ ਗਿਆ। ਦੁਪਹਿਰ ਹੋਣ ਕਰਕੇ ਭੁੱਖ ਤਾਂ ਲੱਗੀ ਹੋਈ ਸੀ। ਮੈਂ ਖਾਈ ਤਾਂ ਜਾਵਾਂ, ਪਰ ਹਰਜੀਤ ਮੈਡਮ ਦੀ ਹੋਟਲਾਂ ਵਾਲੀ ਨਸੀਹਤ ਚੇਤੇ ਆਈ ਜਾਵੇ।
ਆਖਰ ਨੂੰ ਉਹੀ ਹੋਇਆ। ਖਾਣਾ ਖਾ ਕੇ ਮੰਮੀ ਹੱਥ ਧੋਣ ਲਈ ਬਾਥਰੂਮ ਦੀ ਟੂਟੀ ਖਰਾਬ ਦਾ ਬਹਾਨਾ ਘੜ ਕੇ ਹੇਠਾਂ ਚਲੀ ਗਈ। ਉਸ ਤੋਂ ਪਹਿਲਾਂ ਚਾਚੇ ਤੇ ਮੰਮੀ ਵਿਚਲਾ ਅੱਖ ਮਟੱਕਾ ਮੇਰੀ ਨਜ਼ਰੇ ਪੈਂਦਾ ਰਿਹਾ ਸੀ। ਮੰਮੀ ਦੇ ਜਾਂਦੇ ਹੀ ਚਾਚਾ ਆਪਣੀ ਔਕਾਤ ਤੇ ਆ ਗਿਆ। ਪਹਿਲਾਂ ਮੈਂ ਸਮਝਿਆ ਧੀਆਂ ਵਾਲੇ ਪਿਆਰ ਦਾ ਪ੍ਰਗਟਾਵਾ ਕਰ ਰਿਹਾ, ਪਰ ਉਸਦੇ ਹੱਥ ਅਗਾਂਹ ਵਧੀ ਜਾ ਰਹੇ ਸੀ। ਬਾਹਾਂ ਵਿੱਚ ਪਕੜ ਕਸਵੀਂ ਤੇ ਉਂਗਲੀਆਂ ਦੀ ਹਰਕਤ ਉਸਦੀ ਮਾੜੀ ਨੀਅਤ ਦੇ ਸੰਕੇਤ ਦੇ ਰਹੇ ਸਨ। ਆਪਣੇ ਆਪ ਨੂੰ ਬੁਰੀ ਤਰ੍ਹਾਂ ਫਸੀ ਮਹਿਸੂਸ ਕਰਕੇ ਮੈਂ ਚੀਕਣ ਬਾਰੇ ਸੋਚ ਹੀ ਰਹੀ ਸੀ ਕਿ ਦਰਵਾਜ਼ੇ ਤੇ ਠਕੋਰ ਹੋਈ। ਚਾਚੇ ਦੇ ਹੱਥਾਂ 'ਚੋਂ ਛੁੱਟ ਕੇ ਮੈਂ ਇੰਜ ਮਹਿਸੂਸ ਕਰ ਰਹੀ ਸੀ ਜਿਵੇਂ ਕਿਸੇ ਨੇ ਬੱਕਰੇ ਦੀ ਗਰਦਨ ਕੱਟਣ ਲੱਗੇ ਬੁੱਚੜ ਨੂੰ ਧੱਕਾ ਦੇ ਦਿੱਤਾ ਹੋਵੇ। ਤੋਤੇ ਦਾ ਮੂੰਹ ਉਸ ਵੇਲੇ ਵੇਖਣ ਹੀ ਵਾਲਾ ਸੀ, ਉਸ ਦੇ ਜਾਲ ਵਿੱਚ ਫਸਿਆ ਬਟੇਰਾ ਫੁਰਰ ਹੋਣ ਕਰਕੇ। ਦੂਜੀ ਵਾਰ ਠਕੋਰ ਹੋਣ ਤੇ ਉਸਨੇ ਕੁੰਡੀ ਖੋਲ੍ਹੀ। ਵੇਟਰ ਨੇ ਯਾਦ ਕਰਾਇਆ ਕਿ ਉਸ ਵੱਲੋਂ ਲਏ ਗਏ 2 ਘੰਟੇ ਬੀਤ ਗਏ ਹਨ ਤੇ ਹੋਰ ਕਮਰਾ ਖਾਲੀ ਨਾ ਹੋਣ ਕਾਰਨ ਇਸ ਦੇ ਅਗਲੇ ਗਾਹਕ ਉਡੀਕ ਵਿੱਚ ਹਨ। ਚਾਚਾ ਮੂੰਹ ਜਿਹਾ ਬਣਾ ਕੇ ਤੁਰਨ ਲੱਗਾ, ਪਰ ਮੈਂ ਉਸ ਦੇ ਮੂਹਰੇ ਬਾਹਰ ਨਿਕਲ ਆਈ। ਮੰਮੀ ਪਰੇ ਜਿਹੇ ਖਿੜਕੀ ਚੋਂ ਬਾਹਰ ਸੜਕ ਵੱਲ ਝਾਕ ਰਹੀ ਸੀ। ਮੈਂ ਰੱਬ ਦਾ ਲੱਖ ਲੱਖ ਸ਼ੁਕਰ ਕੀਤਾ ਜਿਸ ਨੇ ਮੈਨੂੰ ਬੁੱਚੜ ਹੱਥੋਂ ਜ਼ਬਾਹ ਹੋਣੋਂ ਬਚਾ ਲਿਆ ਸੀ। ਉਸ ਤੋਂ ਬਾਅਦ ਮੇਰੇ ਮਨ ਵਿੱਚ ਤੋਤੇ ਚਾਚੇ ਪ੍ਰਤੀ ਨਫ਼ਰਤ ਦੇ ਗੁਬਾਰ ਉੱਚੇ ਹੋਣੇ ਤਾਂ ਕੁਦਰਤੀ ਸੀ, ਪਰ ਮੰਮੀ ਵਿੱਚੋਂ ਵੀ ਮੈਨੂੰ ਡਾਇਨ ਦਿਸਣ ਲੱਗ ਪਈ ਸੀ। ਬੇਸ਼ੱਕ ਸਾਡਾ ਮਾਂ ਧੀ ਦਾ ਬੋਲਚਾਲ ਮਤਲਬ ਦਾ ਹੀ ਰਹਿ ਗਿਆ ਸੀ, ਪਰ ਵੀਰੇ ਦੇ ਮੋਹ ਪਿਆਰ ਕਾਰਨ ਦਿਨ ਲੰਘਾਉਣ ਲੱਗ ਪਈ। ਪੜ੍ਹਾਈ ਵੀ ਤਾਂ ਪੂਰੀ ਕਰਨੀ ਸੀ। ਕਾਲਜ ਦੇ ਅਗਲੇ ਸਾਲ ਹਰਜੀਤ ਮੈਡਮ ਦੀਆਂ ਨਸੀਹਤਾਂ ਤੇ ਬੇਕਾਬੂ ਜਜ਼ਬਾਤਾਂ ਦੀ ਕਸ਼ਮਕਸ਼ ਵਿੱਚ ਨਿਕਲ ਗਏ। ਸਹੇਲੀਆਂ ਮੁਤਾਬਕ ਮੈਂ ਸੋਹਣੀ ਤੇ ਸਜਦੀ ਫੱਬਦੀ ਸਾਂ। ਕਈ ਮੁੰਡੇ ਮਰਦੇ ਸਨ ਮੇਰੇ ਤੇ। ਕਈ ਤਰ੍ਹਾਂ ਦੇ ਜਾਲ ਵਿਛਾਉਂਦੇ ਰਹੇ ਉਹ ਮੈਨੂੰ ਫਸਾਉਣ ਲਈ। ਪਰ ਮਨ ਉੱਤੇ ਉਕਰੀਆਂ ਹਰਜੀਤ ਮੈਡਮ ਦੀਆਂ ਨਸੀਹਤਾਂ ਮਨ ਤੋਂ ਸਾਫ਼ ਨਹੀਂ ਸੀ ਹੋਈਆਂ। ਹਾਂ, ਚਾਚੇ ਵਾਲੀ ਗੱਲ ਤੋਂ ਬਾਅਦ ਧੁੰਦਲੀਆਂ ਜ਼ਰੂਰ ਹੋਣ ਲੱਗ ਪਈਆਂ ਸਨ। ਮੈਨੂੰ ਡਰ ਲੱਗਿਆ ਕਰੇ ਕਿ ਪਤਾ ਨਹੀਂ ਮੰਮੀ ਅਜੇ ਹੋਰ ਕੀ ਚੰਦ ਚੜ੍ਹਾਊਗੀ। ਉਂਝ ਤਾਂ ਉਦੋਂ ਤੱਕ ਮੇਰਾ ਬਾਪ ਵਲਾਇਤ ਛੱਡ ਆਇਆ ਸੀ, ਪਰ ਸਾਊ ਹੋਣ ਕਰਕੇ ਮੰਮੀ ਉਸ ਤੋਂ ਆਪਣੀ ਹਰ ਗੱਲ ਮਨਵਾ ਲੈਂਦੀ ਸੀ। ਡੈਡੀ ਉੱਤੇ ਗਲਬਾ ਪਾ ਲਿਆ ਹੋਇਆ ਸੀ ਮੰਮੀ ਨੇ। ਇਸੇ ਕਾਰਨ ਮੇਰੇ ਮਨ ਵਿੱਚ ਡਰ ਬੈਠ ਗਿਆ ਕਿ ਮੰਮੀ ਨੇ ਮੈਨੂੰ ਜ਼ਰੂਰ ਕਿਤੇ ਨਾ ਕਿਤੇ ਨੁੜਵਾ ਦੇਣਾ। ਇਹਨਾਂ ਹਾਲਾਤਾਂ ਵਿੱਚ ਹਰਜੀਤ ਮੈਡਮ ਦੀਆਂ ਨਸੀਹਤਾਂ ਭੁੱਲਣ ਲੱਗ ਪਈਆਂ। ਨੌਕਰੀ ਦੇ ਚੱਕਰ ਵਿੱਚ ਕਈਆਂ ਨਾਲ ਵਾਹ ਪਿਆ। ਹਰਜੀਤ ਮੈਡਮ ਨੂੰ ਸ਼ਾਇਦ ਇੰਜ ਦੇ ਹਾਲਾਤਾਂ ਦੀ ਜਾਣਕਾਰੀ ਨਹੀਂ ਸੀ। ਉਸ ਦੇ ਵੇਲੇ ਪੜ੍ਹਾਈ ਦੇ ਆਧਾਰ ਤੇ ਨੌਕਰੀ ਮਿਲ ਜਾਂਦੀ ਹੋਊ। ਇਸੇ ਦੌਰਾਨ ਇਸ ਕਲਮੂਹੇ ਨਾਲ ਵਾਹ ਪੈ ਗਿਆ।
ਤੇ ਇਸ ਦੇ ਜਾਲ ਵਿੱਚ ਫਸੀ ਨੇ ਕੁਝ ਦੇਰ ਫੜਫੜਾ ਇਸ ਤੋਂ ਬਚਾਅ ਲਈ ਹੱਥ ਪੈਰ ਮਾਰਨੇ ਛੱਡ ਤੇ। ਉਸ ਦਾ ਨਤੀਜਾ ਤੁਹਾਡੇ ਸਾਹਮਣੇ ਆ। ਬਸ ਕਿ ਹੋਰ ਵੀ ਕੁਝ ਪੁੱਛਣਾ? ਮੈਨੂੰ ਲੱਗਿਆ ਜਿਵੇਂ ਉਸਨੇ ਆਪਣੇ ਮਨ ਤੋਂ ਮਣਾਂ ਮੂੰਹੀ ਭਾਰ ਲਾਹ ਕੇ ਮੇਰੇ ਉੱਤੇ ਪਾ ਦਿੱਤਾ ਹੋਵੇ। ਉਸ ਦੀ ਹੱਡਬੀਤੀ ਸੁਣ ਕੇ ਮੈਂ ਨਿਰਉੱਤਰ ਹੋ ਗਿਆ ਸੀ। ਕੀ ਪੁੱਛਦਾ, ਸ਼ਬਦ ਮੇਰਾ ਸਾਥ ਛੱਡ ਚੁੱਕੇ ਸਨ। ਮੈਂ ਤਾਂ ਇਹੀ ਸੁਣਦਾ ਤੇ ਮਹਿਸੂਸ ਕਰਦਾ ਰਿਹਾ ਸੀ ਕਿ ਮਾਵਾਂ ਤੇ ਰੱਬ ਵਰਗੀਆਂ ਹੁੰਦੀਆਂ। ਕੀ ਕੁਝ ਮਾਵਾਂ ਡੈਣਾਂ ਵੀ ਹੋ ਸਕਦੀਆਂ? ਜੇ ਨਹੀਂ ਤਾਂ ਝੂਠ ਤਾਂ ਮੈਨੂੰ ਉਸ ਦੀ ਗੱਲ ਵਿੱਚ ਕਿਤੇ ਵੀ ਨਹੀਂ ਲੱਗਿਆ। ਇਹੋ ਜਿਹੇ ਸਵਾਲ ਅਕਸਰ ਮੇਰਾ ਮਨ ਠਕੋਰਦੇ ਰਹਿੰਦੇ ਨੇ। ਸੋ ਤੁਸੀਂ ਕੀ ਸੋਚਦੇ ਹੋ ਕਿ ਮਾਂ ਕਦੇ ਡਾਇਨ ਹੋ ਸਕਦੀ ਹੈ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ। ਕਿਸ ਤਰ੍ਹਾਂ ਦੀ ਲੱਗੀ ਕਹਾਣੀ ਲਾਈਕ ਕਰਕੇ ਦੱਸਿਓ, ਸ਼ੇਅਰ ਵੀ ਕਰਿਓ ਦੋਸਤਾਂ ਨਾਲ ਤੇ ਚੈਨਲ ਨੂੰ ਵੀ ਜੇਕਰ ਹਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਜਲਦੀ ਜ਼ਰੂਰ ਕਰ ਲਵੋ ਤਾਂ ਕਿ ਆਉਣ ਵਾਲੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਬਾਕੀ ਦੀਆਂ ਕਹਾਣੀਆਂ ਵੀ ਚੈਨਲ ਉੱਪਰ ਜਾ ਕੇ ਜ਼ਰੂਰ ਸੁਣਿਓ, ਉਮੀਦ ਹੈ ਤੁਹਾਨੂੰ ਉਹ ਵੀ ਬਹੁਤ ਪਸੰਦ ਆਉਣਗੀਆਂ। ਇਹ ਕਹਾਣੀ ਸੁਣਨ ਲਈ, ਆਪਣਾ ਵਕਤ ਦੇਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ।